ਮਿਨਿਸਟਰ ਨੇ ਵੀ ਜੁਆਇਨ ਕੀਤਾ ਤੇ ਪੀਡਬਲਯੂਡੀ ਮੰਤਰੀ ਸਾਹਿਬ ਵੀ ਦਸ ਮਿੰਟ ਪਹੁੰਚਣਗੇ। ਬੈਂਸ ਸਾਹਿਬ, ਇਹ ਦੁਬਾਰਾ ਦੱਸੋ ਅ, ਗੁਰਦੁਆਰਾ ਬਾਠ।
ਸਰ, ਇਹ ਹਾਂ ਸਰ, ਮੇਰੀ ਬੇਨਤੀ ਹੈ ਵੀ ਹਨੂੰਮਾਨ ਚੌਂਕ ਤੇ ਉਸ ਤੋਂ ਬਾਅਦ ਲੈਫਟ ਕਰ ਲਿਆ ਸੀ ਨਿਊ ਬੱਸ ਸਟੈਂਡ ਵੱਲ। ਉਸ ਤੋਂ ਬਾਅਦ ਫਿਰ ਜਿਹੜਾ ਬਾਈਪਾਸ ਸ਼ੁਰੂ ਹੋ ਜਾਂਦਾ, ਉਹਦੇ ਉੱਪਰ ਤੇ ਨਹੀਂ ਪਰ ਥੱਲੇ ਫਿਰ ਉਹ ਆਬਾਦੀ ਨਹੀਂ ਹੈਗੀ ਅਪ ਟੂ।
ਸਾਰੇ ਨਾਲ ਸੰਪਰਕ ਕਰੋ, ਸਾਰੇ ਲੰਗਰ ਲਾਉਣ, ਸਾਰੇ ਫੁੱਲ ਸੁੱਟਣ, ਸਾਰੇ ਸਤਿਕਾਰ ਕਰਨ ਔਰ ਇੱਕ ਇਹ ਪੰਜਾਬ ਦੀ ਏਕਤਾ ਦਾ ਸਬੂਤ ਵੀ ਮਿਲੇ। ਗੁਰੂ ਸਾਹਿਬ ਨੂੰ ਸੱਚੀ ਸ਼ਰਧਾਂਜਲੀ ਇਹੀ ਆ ਕਿ ਅਸੀਂ ਸਾਰੇ ਹੀ ਧਰਮਾਂ ਤੇ ਜਾਤਾਂ ਸਰਕਾਰ 'ਚ ਇਹ ਨਗਰ ਕੀਰਤਨ ਇੱਥੇ ਮਨਾਈਏ, ਕੱਢੀਏ, ਇੱਥੋਂ ਲੈ ਕੇ ਜਾਈਏ। ਤੇ ਬਾਕੀ ਉਹ ਬੈਂਸ ਸਾਹਿਬ ਨੇ ਕਹਿਤਾ ਕਿ ਬਾਈਪਾਸ ਬਿਲਕੁਲ ਨਹੀਂ, ਕੋਈ ਵੀ ਜਿਹੜਾ ਵੱਡਾ ਬਾਈਪਾਸ ਨਾ ਫਲਾਈਓਵਰਸ ਜਿਹੜਾ ਆ ਲੋਕ ਹੋਣੇ ਚਾਹੀਦੇ ਆ, ਕਿਉਂਕਿ ਸਾਰੇ ਦੇ ਸਾਰੇ ਪ੍ਰਬੰਧ ਜਿਹੜੇ ਆ ਕਿ ਇੱਕ ਦੁੱਖੀ ਦਾ ਖਰਚ ਨਹੀਂ ਕਿਸੇ ਦਾ ਆਏਗਾ, ਉਹ ਸਾਰੇ ਦਾ ਸਾਰਾ ਜਿਹੜਾ ਅਰੇਂਜਮੈਂਟ ਦੇ ਦੋਨੋਂ ਪਾਸੇ ਖੜਿਆਂ ਦੇ ਹੱਥ ਜੋੜ ਕੇ ਤੁਸੀਂ ਉਹ ਲਗਾਓ, ਫੁੱਲ ਸੁੱਟ ਕੇ ਲਗਾਓ, ਸੜਕਾਂ ਦੀ ਸਫਾਈ। ਇਹਨੂੰ ਮਨਾਉਣ ਦੇ ਪਰਪਸ ਵੀ ਇਹ, ਕਿਸੇ ਵੀ ਚੀਜ਼ ਨੂੰ ਸਿੱਖਣ ਦੇ ਦੋ ਤਿੰਨ ਤਰੀਕੇ ਹੁੰਦੇ ਆ। ਇੱਕ ਪੜ੍ਹ ਕੇ ਸਿੱਖ ਸਕਦੇ ਆ, ਇੱਕ ਸੁਣ ਕੇ ਵੇਖ ਸਿੱਖ ਸਕਦਾ ਔਰ ਇੱਕ ਵੇਖ ਕੇ। ਇਹ ਐਸੀ ਚੀਜ਼ ਆ ਕਿ ਜਿਹਨੂੰ ਅਸੀਂ ਵਿਖਾਈਏ ਆਪਣੀ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ। ਆ ਰਹੇ ਆ ਤਾਂ ਤੁਸੀਂ ਇਸ ਗੱਲ ਤੋਂ ਸੀਰੀਅਸਨੈਸ ਇਹਦੀ ਲਾ ਸਕਦੇ ਹੋ ਕਿ ਕੋਈ ਵੀ ਜਿਹੜੀ ਗਲਤੀ ਆ, ਕਿਰਪਾ ਕਰਕੇ ਇਸ ਸੰਬੰਧ ਵਿੱਚ ਕੀਤੀ ਨਾ ਜਾਵੇ, ਕਿਉਂਕਿ ਇਹ ਸਰਕਾਰ ਲਈ ਅਸੀਸ ਆ। ਜਿਵੇਂ ਦੁਨੀਆ 'ਚ ਉਦਾਹਰਨ ਜਾਂਦੀ ਆ ਕਿ ਨਿਤਿਸ਼ ਕੁਮਾਰ ਨੇ ਬਹੁਤ ਵਧੀਆ ਪ੍ਰਬੰਧ ਕੀਤੇ, ਤੇ ਇਵੇਂ ਸਾਡੀ ਸਰਕਾਰ ਵੀ ਤੁਹਾਡੇ ਕੋਲ ਤਵੱਕੋ ਕਰਦੀ।
ਮਿਡ ਮਿਡ ਵਿੱਚੋਂ ਨਿਕਲ ਜਾਣੀ ਸਰ, ਮਿਡ ਵਿੱਚੋਂ ਨਿਕਲ ਜਾਣੀ।
Most of the market cover ਹੋ ਜਾਏਗਾ।
ਮਿਡ 'ਚੋਂ ਨਿਕਲਣਾ।
ਆਰੰਭੀ ਹੈਗੀ, ਉਸ ਤੋਂ ਬਾਅਦ ਮੈਂ ਥੋੜੀ ਡਿਟੇਲ ਦੱਸੇਗੀ ਕੀ ਕੀ ਅਰੇਂਜਮੈਂਟ ਹੈ।
ਪੂਰਾ ਬਥਵਾਲਾ ਜੀ, ਜਿਸ ਸਥਾਨ ਤੋਂ ਸ਼ੁਰੂਆਤ।
ਸਾਰੇ ਮੀਡੀਆ ਦੇ ਸਾਥੀਆਂ ਦਾ ਧੰਨਵਾਦ ਕਰਦਾ ਕਿ ਆਪ ਸਭ ਅੱਜ ਸਾਡੀ ਇਸ ਪ੍ਰੈਸ ਕਾਨਫਰੰਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਮੇਰੇ ਨਾਲ ਅ, ਮੇਰੇ ਦੋਨੋਂ ਵੱਡੇ ਭਰਾ, ਤਿੰਨੋਂ ਵੱਡੇ ਭਰਾ, ਸਾਡੇ ਮਾਨਯੋਗ ਪੀਡਬਲਯੂਡੀ ਮਿਨਿਸਟਰ ਸਰਦਾਰ ਹਰਭਜਨ ਸਿੰਘ ਜੀ, ਸਾਡੇ ਮਾਨਯੋਗ ਰੂਰਲ ਡਿਵੈਲਪਮੈਂਟ ਟੂਰਿਜ਼ਮ ਮਿਨਿਸਟਰ ਸਰਦਾਰ ਤਰੁਣਪ੍ਰੀਤ ਸਿੰਘ ਸੌਂਦ ਜੀ, ਸਾਡੇ ਮਾਨਯੋਗ ਦੀਪਕ ਬਾਲੀ ਜੀ ਜੋ ਐਡਵਾਈਜ਼ਰ ਨੇ ਟੂਰਿਜ਼ਮ ਤੇ ਕਲਚਰ ਵਿਭਾਗ ਦੇ, ਤੇ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਅ, ਗੁਰਦਾਸਪੁਰ ਦਾ, ਪੁਲਿਸ ਜ਼ਿਲ੍ਹੇ ਬਟਾਲੇ ਤੋਂ ਅ, ਸਾਰੇ ਅੱਜ ਜਿਹੜੇ ਅਧਿਕਾਰੀ ਸਾਹਿਬਾਨ ਸਾਡੇ ਨਾਲ, ਅ, ਬਹੁਤ ਸਤਿਕਾਰਯੋਗ ਐਮਐਲਏ ਸਾਹਿਬਾਨ ਰੰਧਾਵਾ ਸਾਹਿਬ, ਬਹਿਲ ਸਾਹਿਬ, ਸਾਡੇ ਜ਼ਿਲ੍ਹਾ ਪ੍ਰਧਾਨ, ਸਾਰੀ ਆਰਗੇਨਾਈਜੇਸ਼ਨ ਤੇ ਪੂਰਾ ਜਿਹੜਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਅੱਜ ਅਸੀਂ ਇੱਥੇ ਇਕੱਠੇ ਹੋਏ ਸੀ। ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦਿਸ਼ਾ ਨਿਰਦੇਸ਼ ਅਨੁਸਾਰ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਜਿਹੜਾ ਸ਼ਹੀਦੀ ਸ਼ਤਾਬਦੀ ਹੈ, ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਤੇ ਮਨਾ ਰਹੀ ਹੈ। ਆਪ ਸਭ ਜਾਣਦੇ ਹੋ ਕਿ ਤੇਈ, ਚੌਵੀ, ਪੱਚੀ ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜੇ ਵੱਡੇ ਸਮਾਗਮ ਹੈ, ਅਲੌਕਿਕ ਸਮਾਗਮ ਹੋਣ ਜਾ ਰਹੇ ਆ। ਤੇਈ ਨਵੰਬਰ ਨੂੰ ਸਰਵ ਧਰਮ ਸੰਮੇਲਨ ਹੈ ਜੀ। ਤਿੰਨੋਂ ਦਿਨ ਸ਼ਾਮ ਨੂੰ ਡਰੋਨ ਸ਼ੋਅ ਹੋਣਗੇ, ਸ਼ਾਮੀ ਕੀਰਤਨ ਦਰਬਾਰ ਹੋਣਗੇ। ਚੌਵੀ ਤਰੀਕ ਨੂੰ ਪਹਿਲੀ ਵਾਰੀ ਪੰਜਾਬ ਦੇ ਇਤਿਹਾਸ ਦੇ ਵਿੱਚ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਹੋਣ ਜਾ ਰਿਹਾ ਹੈ। ਪੱਚੀ ਤਰੀਕ ਨੂੰ ਜਿਹੜੀ ਹੈ ਸਰਬੱਤ ਦੇ ਭਲਾ ਇਕੱਤਰਤਾ ਹੋਣ ਜਾ ਰਹੀ ਹੈ। ਇਸ ਤੋਂ ਇਲਾਵਾ ਹੈਰੀਟੇਜ ਵਾਕਸ ਤੇ ਹੋਰ ਬਹੁਤ ਸਾਰੇ ਸਮਾਗਮ ਨੇ। ਇਸ ਦੇ ਨਾਲ ਹੀ ਪੱਚੀ ਅਕਤੂਬਰ ਨੂੰ ਰਸਮੀ ਤੌਰ ਤੇ ਇਹਨਾਂ ਸਮਾਗਮਾਂ ਦੀ ਸ਼ੁਰੂਆਤ ਹੋ ਜਾਊਗੀ। ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਚਾਂਦਨੀ ਚੌਕ ਵਿਖੇ ਅਰਦਾਸ ਕਰਕੇ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਸਾਡੀ ਸਾਰੀ ਟੀਮ ਤੇ ਨਾਲ ਹੀ ਗੁਰਦੁਆਰਾ ਰਕਾਬਗੰਜ ਰਕਾਬਗੰਜ ਸਾਹਿਬ ਮਿਤੀ ਪੱਚੀ ਅਕਤੂਬਰ ਨੂੰ ਸ਼ਾਮੀ ਕੀਰਤਨ ਦਰਬਾਰ ਹੈ। ਇਸ ਤੋਂ ਇਲਾਵਾ ਚਾਰ ਨਗਰ ਕੀਰਤਨ ਜਿਹੜੇ ਉਹ ਆਰੰਭੇ ਜਾਣਗੇ ਵੱਖ-ਵੱਖ ਸਾਡੇ ਸੰਤਾਂ ਮਹਾਂਪੁਰਖਾਂ ਦੀ ਰਹਿਨੁਮਾਈ ਹੇਠ, ਜਿਹਦੇ ਵਿੱਚੋਂ ਇੱਕ ਨਗਰ ਕੀਰਤਨ ਉਹ ਸ਼੍ਰੀਨਗਰ ਤੋਂ ਆਰੰਭਿਆ ਜਾਊਗਾ, ਕਸ਼ਮੀਰ ਤੋਂ, ਜਿੱਥੇ ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਮੁੱਖ ਮੰਤਰੀ ਜੰਮੂ ਕਸ਼ਮੀਰ ਤੇ ਸਾਡੇ ਸੰਤ ਮਹਾਂਪੁਰਖ ਉੱਨੀ ਤਰੀਕ ਨੂੰ ਜਿਹੜੇ ਆ ਚਾਲੇ ਪਾਣਗੇ, ਵਾਇਆ ਜੰਮੂ, ਵਾਇਆ ਪਠਾਨਕੋਟ ਹੁੰਦੇ, ਵਾਇਆ ਹੁਸ਼ਿਆਰਪੁਰ ਹੁੰਦੇ, ਗੜਸ਼ੰਕਰ ਹੁੰਦੇ ਸ਼੍ਰੀ ਅਨੰਦਪੁਰ ਸਾਹਿਬ ਬਾਈ ਤਰੀਕ ਨੂੰ ਪਹੁੰਚਣਗੇ। ਦੋ ਨਗਰ ਕੀਰਤਨ ਮਾਲਵੇ ਤੋਂ ਨਿਕਲਨੇ ਆ, ਇੱਕ ਵਾਇਆ ਫਰੀਦਕੋਟ ਫਿਰੋਜ਼ਪੁਰ ਹੁੰਦਾ ਹੋਇਆ ਤੇ ਦੂਜਾ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਹੁੰਦਾ। ਦੋਨੋਂ ਇਹ ਵੀ ਅਨੰਦਪੁਰ ਸਾਹਿਬ ਬਾਈ ਤਰੀਕ ਨੂੰ ਪਹੁੰਚਣਗੇ। ਤੇ ਜਿਹੜਾ ਇੱਕ ਸਾਡਾ ਨਗਰ ਕੀਰਤਨ ਹੈ, ਜੋ ਮਾਲਵੇ ਤੇ ਮਾਝੇ ਦਾ ਨਗਰ ਕੀਰਤਨ ਹੈ, ਉਹ ਆਪ ਜੀ ਦੇ ਜ਼ਿਲ੍ਹੇ ਗੁਰਦਾਸਪੁਰ ਤੋਂ ਆਰੰਭਿਆ ਜਾਊਗਾ ਮਿਤੀ ਵੀਹ ਤਰੀਕ ਨੂੰ ਗੁਰਦੁਆਰਾ ਬਾਬਾ ਹਰੀ ਸਿੰਘ ਜੀ ਬਟਵਾਲਾ ਸਾਹਿਬ ਤੋਂ ਸਵੇਰੇ ਜਿਹੜਾ ਅੱਠ ਵਜੇ ਆਰੰਭਿਆ ਜਾਊਗਾ ਨਗਰ ਕੀਰਤਨ। ਆਪ ਸਭ ਨੂੰ ਬੇਨਤੀ, ਆਪ ਸਭ ਦੇ ਰਾਹੀਂ ਮੈਂ ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਨੂੰ, ਪਿੰਡ ਵਾਸਿਆਂ ਨੂੰ ਬੇਨਤੀ ਕਰਦਾ ਕਿ ਇੱਥੋਂ ਆਰੰਭ ਹੋ ਕੇ ਵਾਇਆ ਧਾਰੀਵਾਲ, ਵਾਇਆ ਬਟਾਲਾ, ਬਾਬਾ ਬਕਾਲਾ ਸਾਹਿਬ ਨਗਰ ਕੀਰਤਨ ਜਿਹੜਾ ਜਾਊਗਾ। ਇਸ ਨਗਰ ਕੀਰਤਨ ਦੀ ਰਹਿਨੁਮਾਈ ਸਾਡੇ ਸੰਤ ਮਹਾਂਪੁਰਖ ਕਰਨਗੇ, ਸਾਡਾ ਸਾਰਾ ਜ਼ਿਲ੍ਹਾ ਪ੍ਰਸ਼ਾਸਨ, ਸਾਡੇ ਸਾਰੇ ਮਾਨਯੋਗ ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ, ਅਸੀਂ ਬਤੌਰ ਸੇਵਾਦਾਰ ਸਾਰੀਆਂ ਸੜਕਾਂ ਦੀ ਸਾਫ਼ ਸਫਾਈ, ਜਿੱਥੋਂ ਜਿੱਥੋਂ ਗੁਰੂ ਸਾਹਿਬ ਦੀ ਪਾਲਕੀ ਸਾਹਿਬ ਗੁਜ਼ਰਨਾ, ਹਰ ਤਰ੍ਹਾਂ ਦੀ ਤਿਆਰੀ ਦੇ ਵਿੱਚ ਲੰਗਰ ਉਹ ਉਹਦੀ ਸਾਡੀ ਜ਼ਿੰਮੇਵਾਰੀ ਹੈ। ਪਰ ਜਿਹੜਾ ਨਗਰ ਕੀਰਤਨ ਹੈ ਉਹ ਉਹਦੀ ਰਹਿਨੁਮਾਈ ਸੰਤ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਵਾਲੇ ਤੇ ਹੋਰ ਜਿਹੜੇ ਸਾਡੇ ਮਾਝੇ ਦੇ ਸੰਤ ਮਹਾਂਪੁਰਖ ਨੇ, ਉਹ ਸਾਰੇ ਜਿਹੜੀ ਹੈ ਅਗਵਾਈ ਕਰਨਗੇ। ਨਾਲ ਹੀ ਫਿਰ ਵੀਹ ਤਰੀਕ ਨੂੰ ਸ਼ਾਮੀ ਨਗਰ ਕੀਰਤਨ ਜਿਹੜਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਨਾਈਟ ਹਾਲਟ ਤੇ ਅਗਲੇ ਦਿਨ ਵਾਇਆ ਤਰਨਤਾਰਨ, ਗੋਇੰਦਵਾਲ ਸਾਹਿਬ ਹੁੰਦੇ ਹੋਏ ਜਲੰਧਰ ਤੇ ਫਿਰ ਜਲੰਧਰ ਤੋਂ ਵਾਇਆ ਫਗਵਾੜਾ, ਬੰਗਾ, ਨਵਾਂ ਸ਼ਹਿਰ, ਬਲਾਚੌਰ ਹੁੰਦੇ ਬਾਈ ਤਰੀਕ ਨੂੰ ਇਹ ਨਗਰ ਕੀਰਤਨ ਵੀ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੂਗਾ। ਨਾਲ ਹੀ ਅਮ, ਇੱਕ ਨਵੰਬਰ ਤੋਂ ਲੈ ਕੇ ਅਠਾਰਾਂ ਨਵੰਬਰ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ light and sound sound show ਦਾ ਵੀ ਜਿਹੜਾ ਆਯੋਜਨ ਕੀਤਾ ਜਾ ਰਿਹਾ ਟੂਰਿਜ਼ਮ ਵਿਭਾਗ ਵੱਲੋਂ, ਜਿਸ ਦੇ ਵਿੱਚ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਬਹੁਤ ਸ਼ਾਨਦਾਰ ਅ, ਜਿਹੜੀ ਐਸਜੀਪੀਸੀ ਤੋਂ ਪਾਸ ਕਰਾ ਕੇ ਸਕ੍ਰਿਪਟ ਜਿਹੜੀ ਹੈ ਉਹ ਅ, ਦਿਖਾਇਆ ਜਾਊਗਾ। ਤੇ ਅ, ਸ- ਅਨੁਮਾਨ ਹੈ, ਅਸੀਂ ਜੋ ਤਿਆਰੀਆਂ ਕਰ ਰਹੇ ਹਾਂ, ਅ, ਲਗਭਗ ਵੀਹ ਤੋਂ ਪੱਚੀ ਹਜ਼ਾਰ ਸੰਗਤ ਦੀ ਜਿਹੜੀ ਹੈ ਉੱਥੇ ਆਮਦ ਦੀ ਤਿਆਰੀ ਹੋਊਗੀ। ਤੇ ਸਾਰੇ ਸਾਡੇ ਸਕੂਲੀ ਬੱਚਿਆਂ ਨੂੰ ਵੀ ਅਸੀਂ ਸੱਦਾ ਦਿੰਦੇ ਹਾਂ, ਕਾਲਜ ਦੇ ਬੱਚਿਆਂ ਨੂੰ ਸੱਦਾ ਦਿੰਦੇ ਹਾਂ ਕਿ ਆਓ ਆਪਾਂ ਗੁਰੂ ਸਾਹਿਬ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ ਜਾਣ ਸਕੀਏ। ਇਹ ਸਾਰੇ ਸਮਾਗਮਾਂ ਦੇ ਸੰਬੰਧ ਦੇ ਵਿੱਚ ਅੱਜ ਅ, ਗੁਰਦਾਸਪੁਰ ਦੀ ਮੀਟਿੰਗ ਸੀ। ਇੱਕ ਇੱਕ ਇੰਚ ਜੋ ਰੋਡ ਹੈ ਉਹਦੀ ਜਿਹੜੀ ਹੈ ਉਹਦਾ ਅ, ਉਹ ਇੱਥੇ ਡਿਸਕਸ਼ਨ ਹੋਇਆ। ਜੋ ਜੋ ਕੰਮ ਹੋਣ ਵਾਲੇ ਆ ਉਹ ਅੱਠ ਤੋਂ ਦਸ ਨਵੰਬਰ ਤੱਕ ਕੰਪਲੀਟ ਕਰ ਲਏ ਜਾਣਗੇ। ਸਾਰੇ ਰਸਤੇ ਜਿਹੜੇ ਆ ਉਹ ਸਾਫ਼ ਹੋ ਜਾਣਗੇ। ਕੋਈ ਰਸਤਾ ਜੋ ਖਰਾਬ ਹੈ ਉਹ ਅੱਠ ਤੋਂ ਦਸ ਨਵੰਬਰ ਤੱਕ ਹੋ ਜਾਊਗਾ। ਬਾਕੀ ਸਾਰੀ ਤਿਆਰੀਆਂ ਵੀ ਹੈ। ਤੇ ਨਾਲ ਇਹ ਵੀ ਦੱਸ ਦਈਏ ਜੀ, ਅ, ਜਿੱਥੋਂ ਅ, ਨਗਰ ਕੀਰਤਨ ਆਰੰਭਿਆ ਜਾਊਗਾ, ਅ, ਪੰਜਾਬ ਪੁਲਿਸ ਵੱਲੋਂ, ਐਸਐਸਪੀ ਸਾਹਿਬ ਵੱਲੋਂ, ਪੰਜਾਬ ਪੁਲਿਸ ਵੱਲੋਂ ਗਾਰਡ ਆਫ ਆਨਰ, ਗੁਰੂ ਸਾਹਿਬ ਦੇ ਸਨਮਾਨ ਦੇ ਵਿੱਚ ਇੱਕ ਬਹੁਤ ਸ਼ਾਨਦਾਰ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਊਗਾ। ਏਦਾਂ ਹੀ ਜਦੋਂ ਨਗਰ ਕੀਰਤਨ ਅ, ਬਟਾਲੇ ਪਹੁੰਚਦਾ ਹੈ, ਉੱਥੇ ਵੀ ਜਿਹੜਾ ਗਾਰਡ ਆਫ ਆਨਰ ਦਿੱਤਾ ਜਾਊਗਾ। ਅ, ਧੰਨਵਾਦ। ਮੈਂ ਹੁਣ ਚਾਹੂੰਗਾ ਮੇਰੇ ਜਿਸ।